ਤੁਹਾਡੇ ਪੈ ਜਾਣ ਉਹ ਤੁਹਾਡੇ ਕੀੜੇ ਸਿਆਸਤਦਾਨੋਂ ਤੁਹਾਡੇ। ਆਹ ਦੇਖ ਲਓ, ਦੋ ਸੌ ਰੁਪਏ ਕਿਲੋ ਵਿਕੀ ਜਾਂਦਾ ਐਮਪੀ ਦੇ ਵਿੱਚ, ਪਿਓਰ ਡੋਡੇ ਵਿਕਦੇ ਆ, ਲੋਕ ਗੱਟਿਆਂ ਤੇ ਚੱਕੀ ਫਿਰਦੇ ਆ, ਢੇਰ ਲਾਈ ਬੈਠੇ ਆ, ਦੇਖ ਲਓ ਇਹਦੇ, ਠੀਕ ਹੈ। ਤੇ ਸਾਡਾ ਪੰਜਾਬ ਮਾਰ ਛੱਡਿਆ ਗੋਲੀਆਂ ਨੇ, ਚਿੱਟੇ ਨੇ, ਟੀਕਿਆਂ ਨੇ, ਪਤਾ ਨਹੀਂ ਕੀ ਕੁਛ ਖਾਈ ਜਾਂਦੇ ਆ ਲੋਕ, ਕੈਪਸੂਲਾਂ ਨੇ, ਠੀਕ ਹੈ। ਤੇ ਜੀਭ ਵਾਲੀਆਂ ਗੋਲੀਆਂ ਤਾਂ ਸਾਡੇ ਹਸਪਤਾਲਾਂ ਦੇ ਵਿੱਚ ਦੇਈ ਜਾਂਦੇ ਆ, ਸਭ ਤੋਂ ਮਾੜੀਆਂ ਤਾਂ ਉਹ ਹੈ। ਸੋ ਉਹਨਾਂ ਨਸ਼ਿਆਂ ਨੂੰ ਜਿਹੜੇ ਪੰਜਾਬ ਦੇ ਵਿੱਚ ਸਾਡੇ ਚੱਲੀ ਜਾਂਦੇ ਆ, ਉਹ ਨਸ਼ੇ ਖਾ ਕੇ ਤਾਂ ਆਉਣ ਵਾਲੀ ਸੰਤਾਨ ਨਹੀਂ ਬੰਦਾ ਪੈਦਾ ਕਰ ਸਕਦਾ, ਐਡਾ ਮਾੜਾ ਅਸਰ ਹੈ ਉਹਨਾਂ ਚੀਜ਼ਾਂ ਦਾ। ਤੇ ਜਿਹੜੀ ਚੀਜ਼ ਲਾਗੂ ਕਰਨੀ ਹੈ ਉਹ ਕਰਦੇ ਨਹੀਂ। ਇੱਕ ਸਾਡਾ ਦੇਸ਼ ਹੈ, ਇੱਕ ਸਾਡਾ ਸੰਵਿਧਾਨ ਹੈ, ਤੇ ਕਾਨੂੰਨ ਬਣਾ ਕੇ ਵੱਖੋ ਵੱਖਰੇ, ਇੱਥੇ ਤੁਸੀਂ ਆਹ ਨਹੀਂ ਬੀਜਣਾ, ਉੱਥੇ ਤੁਸੀਂ ਆਹ ਨਹੀਂ ਬੀਜਣਾ। ਐਮਪੀ ਦੇ ਵਿੱਚ ਤਾਂ ਦੋ ਸੌ ਰੁਪਏ ਜਪਕਦਾ ਫਿਰਦਾ ਇਹ ਕਿਲੋ ਦੇ ਹਿਸਾਬ ਨਾਲ ਪਿਓਰ ਡੋਡੇ, ਤੇ ਸਾਡੇ ਇੱਥੇ ਸੱਤ ਅੱਠ ਹਜ਼ਾਰ ਨੂੰ ਵੀ ਚੋਰੀ ਛਪੋਰੀ ਮਿਲਦੇ ਹੈਗੇ। ਤੇ ਜਿਹੜੇ ਖਾਂਦੇ ਆ ਵਿਚਾਰੇ ਉਹਨਾਂ ਨੂੰ ਲਿਆਉਣੇ ਪੈਂਦੇ, ਹਰ ਹਰ ਲਈ ਨਹੀਂ ਕੋਈ। ਉਹ ਜਿਹੜੇ ਖਾਂਦੇ ਆ ਉਹਨਾਂ ਨੂੰ ਅਧਰੰਗ ਨਹੀਂ ਹੋਇਆ ਅੱਜ ਤੱਕ ਦੇਖਿਆ ਮੈਂ, ਜਿਹੜੇ ਅਫੀਮ ਤੇ ਭੁੱਕੀ ਖਾਂਦੇ ਸੀਗੇ। ਤੇ ਨਾ ਹੀ ਮੈਂ ਉਹਨਾਂ ਨੂੰ ਇਹ ਦੇਖਿਆ ਵੀ ਉਹਨਾਂ ਨੂੰ ਕੋਈ ਲੁੱਟਾਂ ਖੋਹਾਂ ਕਰਦੇ ਆ ਉਹ, ਵੀ ਅੱਜ ਉਹ ਟੂਲੇ ਲੈਂਦੇ ਤੁਰੇ ਫਿਰਦੇ ਆ। ਤੇ ਨਾ ਉਹ ਤਾਂ ਜਦੋਂ ਇਹਨਾਂ ਨੂੰ ਖਾ ਲੈਂਦੇ ਆ ਨਾ, ਤਾਂ ਗੁਆਂਢੀਆਂ ਦੀਆਂ ਵੀ ਵੱਟਾਂ ਘੜ ਆਉਂਦੇ ਆ। ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਇਹ ਖਾਓ, ਪਰ ਯਾਰ ਜਿਹੜੀ ਚੀਜ਼ਾਂ ਤੇ ਸਾਡਾ ਪੰਜਾਬ ਲਾਤਾ ਤੁਸੀਂ, ਉਹਨਾਂ ਨੂੰ ਤਾਂ ਕਈ ਗੁਣਾ ਜ਼ਿਆਦਾ ਚੰਗਾ। ਇਹ ਖਾਣਗੇ ਤਾਂ ਕੰਮ ਤਾਂ ਕਰਨਗੇ ਉਹ। ਉਹ ਖਾ ਕੇ ਤਾਂ ਉਹ ਡਾਕੇ ਮਾਰਦੇ, ਚੋਰੀਆਂ ਕਰਦੇ, ਬੇਸੁਰਤ ਹੋ ਜਾਂਦੇ, ਡਿੱਗੇ ਰਹਿੰਦੇ ਸੜਕਾਂ ਤੇ, ਟੀਕੇ ਲਾ ਲਾ ਕੇ ਨਾੜਾਂ ਦੇ ਵਿੱਚ ਰਹਿ ਗਏ ਉਹਨਾਂ ਦੇ, ਮਰ ਗਏ ਉਹ। ਕਿੱਡਾ ਬੁਰਾ ਹਾਲ ਹੋ ਗਿਆ ਸਾਡਾ। ਤੇ ਸਾਡੇ ਪੰਜਾਬ ਦੀ ਤਾਂ ਐਡੀ ਉਪਜਾਊ ਧਰਤੀ ਹੈ, ਐਡੀ ਤਗੜੀ ਧਰਤੀ ਹੈ, ਇੱਥੇ ਤਾਂ ਇੱਥੇ ਨਹੀਂ ਹੋ ਸਕਦੀ ਖਸਖਸ ਦੀ ਖੇਤੀ। ਦੋਸਤੋ, ਜੇ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਹ ਦੋ ਸੌ ਰੁਪਏ ਕਿਲੋ ਵਿਕੀ ਜਾਂਦਾ ਐਮਪੀ ਦੇ ਵਿੱਚ, ਪਿਓਰ ਡੋਡੇ ਹੈ, ਤੇ ਇੱਥੇ ਸੱਤ ਅੱਠ ਹਜ਼ਾਰ ਨੂੰ ਵਿਕਦੇ ਹੈਗੇ, ਉਹ ਵੀ ਮਸਾਂ ਮਿਲਦੇ ਹੈਗੇ। ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ।